ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਦੋਂ ਪਰਮਾਤਮਾ ਨੇ ਕਿਸੇ ਦੀ ਵੱਧ ਲਿਖੀ ਹੁੰਦੀ ਆ, ਫਿਰ ਉਹ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਦੇ ਵਿੱਚ ਫਸ ਜਾਵੇ, ਕਿਤੇ ਵੀ ਐਸੀ ਜਗ੍ਹਾ ਦੇ ਵਿੱਚ ਫਸ ਜਾਵੇ ਜਿੱਥੇ ਕੋਈ ਆਸ ਨਹੀਂ ਹੈਗੀ ਮਦਦ ਮਿਲਣ ਦੀ, ਫਿਰ ਪਰਮਾਤਮਾ ਵੱਲੋਂ ਉੱਥੇ ਹਰ ਹੀਲੇ ਮਦਦ ਭੇਜ ਦਿੱਤੀ ਜਾਂਦੀ ਆ। ਦੇਖੋ, ਇਹ ਲੋਕ ਡੌਂਕੀ ਲਾਉਣ ਵਾਲੇ, ਇਹਨਾਂ ਦੀ ਕਿਸ਼ਤੀ ਪਾਣੀ ਦੇ ਵਿੱਚ ਡੁੱਬ ਗਈ, ਪਰ ਇਹਨਾਂ ਦੀ ਕਿਸਮਤ ਚੰਗੀ ਸੀ ਕਿ ਇਹਨਾਂ ਨੂੰ ਬਚਾਉਣ ਵਾਸਤੇ ਉੱਥੇ ਇੱਕ ਕਿਸ਼ਤੀ ਪਹੁੰਚ ਗਈ। ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਵਿੱਚੋਂ ਡੁੱਬ ਗਏ ਹੋਣੇ ਆ ਤੇ ਕਿੰਨੇ ਕੁ ਬਚੇ ਹੋਣੇ ਆ, ਉਹ ਪਰਮਾਤਮਾ ਜਾਣਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਬੈਠੇ ਨੇ ਤੇ ਜਿਹੜੇ ਹਿਸਾਬ ਨਾਲ ਕਿਸ਼ਤੀ ਡੁੱਬੀ ਆ, ਇੰਨੇ ਕੁ ਤਾਂ ਹੋਣੇ ਨਹੀਂ, ਕਾਫੀ ਹੋਣਗੇ ਇਹ। ਪਰ ਫਿਰ ਵੀ ਪਰਮਾਤਮਾ ਨੇ ਇਹਨਾਂ ਵਾਸਤੇ ਮਦਦ ਭੇਜੀ ਤੇ ਇਹਨਾਂ ਨੂੰ ਕਿਸੇ ਤਰੀਕੇ ਕੱਢ ਲਿਆ ਗਿਆ। ਲੋਕ ਜ਼ਿੰਦਗੀ ਦੀ ਤਲਾਸ਼ ਦੇ ਵਿੱਚ ਕਿੱਥੇ ਕਿੱਥੇ ਚਲੇ ਜਾਂਦੇ ਨੇ ਤੇ ਕਿੰਨੇ ਰਿਸਕ ਲੈਂਦੇ ਆ ਲੋਕ। ਇਹਦੇ ਨਾਲੋਂ ਚੰਗਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮੰਨ ਕੇ, ਉਹਦਾ ਨਾਂ ਲੈ ਕੇ ਜਿੱਥੇ ਵੀ ਹੋ ਉੱਥੇ ਕੰਮ ਸ਼ੁਰੂ ਕਰੋ। ਹਾਂ, ਜੇ ਤੁਸੀਂ ਸਹੀ ਢੰਗ ਨਾਲ ਜਾ ਸਕਦੇ ਹੋ ਤਾਂ ਜ਼ਰੂਰ ਜਾਓ, ਪਰ ਇਸ ਤਰੀਕੇ ਦੇ ਨਾਲ ਨਾਲੇ ਤਾਂ ਜ਼ਿੰਦਗੀ ਆਪਾਂ ਖਤਰੇ ਦੇ ਵਿੱਚ ਪਾਉਂਦੇ ਹਾਂ, ਨਾਲੇ ਆਪਣੇ ਪੈਸੇ ਆਪਾਂ ਖਤਮ ਕਰ ਦਿੰਦੇ ਹਾਂ, ਖਰਾਬ ਕਰ ਦਿੰਦੇ ਹਾਂ। ਸੋ ਇਹੀ ਅਰਦਾਸ ਆ ਪਰਮਾਤਮਾ ਅੱਗੇ ਕਿ ਕਿਸੇ ਵੀ ਭੈਣ ਭਾਈ ਨੂੰ ਆਪਣਾ ਘਰ ਛੱਡ ਕੇ ਨਾ ਜਾਣਾ ਪਵੇ, ਉਹ ਨਾ ਇੰਨਾ ਮਜਬੂਰ ਹੋਵੇ। ਤੇ ਜੇ ਕਿਸੇ ਨੇ ਜਾਣਾ ਹੀ ਆ ਤਾਂ ਬਾਬਾ ਉਹਨੂੰ ਸਹੀ ਰਾਹ ਦਿਖਾਵੇ। ਦੇਖੋ ਕਿੰਨੀ ਦੂਰ ਤੱਕ ਲੋਕ ਫੈਲੇ ਪਏ ਨੇ, ਉਹ ਦੂਰ ਦੂਰ ਤੱਕ ਦਿਖ ਰਹੇ ਨੇ ਇਕੱਲੇ ਇਕੱਲੇ ਬੰਦੇ, ਪਤਾ ਨਹੀਂ ਕਿਵੇਂ ਕੱਢਣਗੇ ਵਿਚਾਰੇ। ਖੈਰ, ਉਸ ਪਰਮਾਤਮਾ ਦੀਆਂ ਰਹਿਮਤਾਂ ਜਦੋਂ ਹੁੰਦੀਆਂ ਨੇ ਤੇ ਫਿਰ 100 ਹੀਲੇ ਵਸੀਲੇ ਹੋ ਜਾਂਦੇ ਆ। ਜਿਉਂਦੇ ਵਸਦੇ ਰਹੋ। ਧੰਨਵਾਦ।